ਸਤਿ ਸ੍ਰੀ ਅਕਾਲ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਬਾਈ ਜੀ ਅੱਜ ਨਾ ਵੀਡੀਓ ਹੈ ਝੋਨੇ ਤੇ, ਮੇਰਾ ਨਾ ਟਾਈਮ ਨਹੀਂ ਲੱਗਿਆ, ਕਈ ਦਿਨ ਹੋ ਗਏ ਬਿਜੀ ਸੀਗੇ ਝੋਨੇ 'ਚ ਵੀਡੀਓ ਪਾਉਣ ਤੇ। ਬੜੇ ਫੋਨ ਆਈ ਜਾਂਦੇ ਆ। ਪਰਸੋਂ ਇੱਕ ਵੀਡੀਓ ਵੀ ਭਰਾ ਨੇ ਭੇਜੀ, ਕਹਿੰਦਾ ਯਾਰ ਝੋਨਾ ਅਠਾਈ ਪੀ ਸਤਾਹਠ ਚਾਰ ਨੰਬਰ ਪਾਣੀ 'ਚ ਜਮਾਂ ਹੀ ਮੱਚ ਗਿਆ। ਤਾਂ ਉਹਦੇ ਬਾਰੇ ਗੱਲ ਕਰਦੇ ਆ ਜਿਹੜਾ ਝੋਨਾ ਮੱਚ ਜਾਂਦਾ। ਕਈ ਕਾਰਨ ਹੁੰਦੇ ਆ ਜਦੋਂ ਝੋਨਾ ਮੱਚਦਾ। ਚਾਰ ਨੰਬਰ ਦੇ ਪਾਣੀ ਦੇ ਵਿੱਚ ਜੇ ਲਾਤਾ, ਇਹਦਾ ਮਤਲਬ ਇਹ ਨਹੀਂ ਵੀ ਝੋਨਾ ਜਮਾਂ ਮੱਚ ਜੂਗਾ, ਸਵਾਹ ਹੋ ਜੂਗਾ। ਇੱਕ ਵਾਰੀ ਚੱਲੂਗਾ ਉਹ ਖੜੂ, ਬੂਟਾ ਸੁੱਕਦਾ ਨਹੀਂਗਾ, ਹਰਾ ਹੋ ਕੇ ਖੜਾ ਰਹੂਗਾ। ਜੇ ਪਾਣੀ ਬਾਹਲਾ ਮਾੜਾ ਹੈ ਤਾਂ ਰੁਕ ਜੂਗਾ, ਪਰ ਇਹ ਨਹੀਂ ਵੀ ਝੋਨਾ ਜਮਾਂ ਮੱਚ ਜੂਗਾ ਜਿਵੇਂ ਉਹਨੇ ਮੈਨੂੰ ਵੀਡੀਓ ਭੇਜੀ ਹੈ। ਤਾਂ ਉਹਦਾ ਮੈਂ ਕਾਰਨ ਦੱਸਦਾ ਵੀ ਕਿਉਂ ਮੱਚਿਆ ਉਹ, ਮੈਨੂੰ ਜਿਹੜਾ ਮੇਰਾ ਤਜਰਬਾ ਜਿਵੇਂ ਮੈਨੂੰ ਲੱਗਦਾ। ਵੀਡੀਓ ਨੂੰ ਲਾਈਕ ਸ਼ੇਅਰ ਸ਼ੇਅਰ ਜ਼ਰੂਰ ਕਰ ਦਿਓ ਜੇ, ਤਾਂ ਕਿ ਹਰੇਕ ਵੀਡੀਓ ਜਿਵੇਂ ਮੈਂ ਤੁਹਾਨੂੰ ਦੱਸਦਾ ਹੁੰਦਾ ਤੁਹਾਡੇ ਤੱਕ ਪਹੁੰਚ ਸਕੇ। ਜਿਹੜਾ ਮੇਰਾ ਤਜਰਬਾ ਮੈਂ ਉਹ ਹੀ ਤੁਹਾਡੇ ਨਾਲ ਸਾਂਝਾ ਕਰਦਾ ਹੁੰਦਾ, ਮੈਂ ਹਰੇਕ ਵੀਡੀਓ ਤੁਹਾਨੂੰ ਦੱਸਦਾ ਇਹ ਗੱਲ। ਤਾਂ ਬਾਈ ਜੀ ਝੋਨਾ ਜਿਹੜਾ ਆਪਾਂ ਟਰਾਂਸਪਲਾਂਟ ਕਰਦੇ ਹਾਂ, ਪਨੀਰੀ ਪੱਟ ਕੇ ਲਾਉਣੇ ਆ, ਮੱਚਣ ਦਾ ਕਾਰਨ ਆ ਜਿਹੜਾ ਪਹਿਲਾ ਕਾਰਨ ਤਾਂ ਇਹ ਹੈ, ਹਰੇਕ ਜ਼ਿਆਦਾਤਰ ਅੱਸੀ ਪਰਸੈਂਟ ਜ਼ਿਮੀਂਦਾਰ ਇਹੋ ਜਿਹੇ ਆ ਜਿਹੜੇ ਕਹਿੰਦੇ ਆ ਵੀ ਪਨੀਰੀ ਨਾ ਯਾਰ ਪੂਰੀ ਕੱਚੀ ਹੋਵੇ, ਪੂਰੀ ਘਾਹ ਵਰਗੀ ਪਨੀਰੀ ਹੋਵੇ ਤਾਂ ਉਹ ਵਧੀਆ ਪਨੀਰੀ ਹੁੰਦੀ ਹੈ। ਸਾਡੀ ਪਨੀਰੀ ਆ ਜਿਹੜੀ ਅਸੀਂ ਹੁਣ ਅਠਾਈ ਦਿਨਾਂ ਦੀ ਪਨੀਰੀ ਲਾਈ ਜਾਂਦੇ ਹਾਂ, ਜਿਹੜੀ ਸਾਡੀ ਪਨੀਰੀ ਆ ਅਸੀਂ ਵੀਹ ਦਿਨਾਂ ਤੋਂ ਪਨੀਰੀ ਨੂੰ ਜਦੋਂ ਵੀਹ ਦਿਨਾਂ ਦੀ ਹੋ ਜਾਂਦੀ ਅਸੀਂ ਉਹਨੂੰ ਕੁਛ ਨਹੀਂ ਗੇ ਪਾਉਂਦੇ, ਇਕੱਲਾ ਪਾਣੀ ਲਾਉਣੇ ਆ ਚੌਥੇ ਪੰਜਵੇਂ ਦਿਨ, ਤਾਂ ਉਹਨੂੰ ਕੁਛ ਵੀ ਨਹੀਂ ਗੇ ਪਾਉਂਦੇ। ਪਾਣੀ ਵੀ ਜਦੋਂ ਪੱਟਣੀ ਆ, ਮੰਨ ਲਓ ਜਦੋਂ ਪਤਾ ਲੱਗ ਗਿਆ ਆਪਾਂ ਨੂੰ ਪਨੀਰੀ ਆਪਾਂ ਨੂੰ ਆਪਾਂ ਪੱਟਣੀ ਆ, ਚਾਰ ਦਿਨਾਂ ਨੂੰ ਲਾਉਣੀ ਆ, ਤਾਂ ਪੰਜ ਦਿਨ ਪਹਿਲਾਂ ਉਹਨੂੰ ਪਾਣੀ ਅਸੀਂ ਬੰਦ ਕਰ ਦੇਣਾ। ਜਿੱਦਾਂ ਪਨੀਰੀ ਪੱਟਣੀ ਆ ਉੱਦਾਂ ਹੀ ਪਾਣੀ ਲਾਉਣਾ, ਤੇ ਪਨੀਰੀ ਪੱਟਣ ਦੇ ਵਿੱਚ ਸੌਖੀ ਰਹਿੰਦੀ ਹੈਗੀ, ਜੜ੍ਹਾਂ ਜਿਹੀਆਂ ਜਿਵੇਂ ਮਾਰ ਜਾਂਦੀ ਉੱਤੋਂ ਟੁੱਟਦੀ ਆ, ਟੁੱਟਦੀ ਨਹੀਂ। ਪਹਿਲੀ ਤਾਂ ਜਾਣਕਾਰੀ ਇਹ ਹੈ ਵੀ ਜਦੋਂ ਆਪਾਂ ਪਨੀਰੀ ਪੱਟਣੀ ਹੈ, ਆਪਾਂ ਨੂੰ ਪਤਾ ਵੀ ਆਪਾਂ ਸੋਮਵਾਰ ਜਾਂ ਮੰਗਲਵਾਰ ਝੋਨਾ ਲਾਉਣਾ ਹੈ, ਤਾਂ ਪੰਜ ਦਿਨ ਪਹਿਲਾਂ ਉਹਨੂੰ ਪਾਣੀ ਬੰਦ ਕਰ ਦਿਓ। ਜਿੱਦੇ ਪੱਟਣੀ ਉੱਦਾਂ ਹੀ ਪਾਣੀ ਲਾਉਣਾ ਗਾ, ਚਾਹੇ ਉਹ ਸੁੱਕੀ ਜਾਂਦੀ ਹੈ। ਸਾਡੀ ਪਨੀਰੀ ਦਾ ਬੁਰਾ ਹਾਲ ਹੋ ਗਿਆ ਸੀਗਾ, ਜਿੱਦੇ ਅਸੀਂ ਪੱਟੀ ਸੀ ਉੱਦੇ ਪਾਣੀ ਲਾਇਆ ਤਾਂ ਪਨੀਰੀ ਐਂ ਪੂਰੀ ਪੋਲੀ ਸੀਗੀ। ਅੱਜ ਵੀ ਬੰਦੇ ਪੱਟੀ ਜਾਂਦੇ ਆ ਪਨੀਰੀ ਤੇ ਕਹਿੰਦੇ ਆ ਬਈ ਇੰਨੀ ਵਧੀਆ ਪਨੀਰੀ ਅਸੀਂ ਕਿਤੇ ਦੇਖੀ ਨਹੀਂ, ਇੰਨੀ ਪੋਲੀ ਪਨੀਰੀ ਆ, ਜਿਵੇਂ ਥੱਲੇ ਉਹ ਪਾਇਆ ਹੁੰਦਾ ਪੰਨਾ ਪਾਇਆ ਹੁੰਦਾ, ਇਸ ਤਰ੍ਹਾਂ ਜੜ੍ਹਾਂ ਇੰਨੀਆਂ ਪੋਲੀਆਂ। ਤਾਂ ਪਹਿਲਾ ਕਾਰਨ ਇਹ ਵੀ ਆ ਵੀ ਪਨੀਰੀ ਦੀਆਂ ਜੜ੍ਹਾਂ ਨਾ ਟੁੱਟਣ, ਪੋਲੀ ਹੋਵੇ। ਤਾਂ ਦੂਜਾ ਕਾਰਨ ਇਹ ਆ ਵੀ ਪਨੀਰੀ ਕੱਚੀ ਹੋਵੇ। ਸਾਡੀ ਹੁਣ ਪਨੀਰੀ ਦੇਖਣ ਦੇ ਵਿੱਚ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਅੱਠ ਦਿਨ ਹੋ ਗਏ ਅਸੀਂ ਪਨੀਰੀ ਨੂੰ ਕੁਛ ਨਹੀਂ ਗਾ ਪਾਇਆ ਗਾ, ਇਕੱਲਾ ਪਾਣੀ ਲਾਉਣੇ ਆ। ਦੇਖਣ ਦੇ ਵਿੱਚ ਸਾਡੀ ਪਨੀਰੀ ਜਮਾਂ ਸਿੱਧੀ ਖੜੀ ਆ, ਪੱਤੇ ਤਾਂਹ ਨੂੰ ਆ, ਪੀਲੀ ਜੀ ਹੈ। ਤਾਂ ਆਹ ਜਿਹੜਾ ਅਸੀਂ ਝੋਨਾ ਲਾਇਆ, ਇੱਧਰ ਕਰੀ ਕੈਮਰਾ ਘੁਮਾਈ, ਇਹ ਤੇਰਾਂ ਚੌਦਾਂ ਦਿਨਾਂ ਦਾ ਝੋਨਾ ਹੈ, ਤੇਰਾਂ ਚੌਦਾਂ ਦਿਨਾਂ ਦਾ ਝੋਨਾ ਹੈ। ਪੂਰੀ ਮਤਲਬ ਟੌਪ ਦੀ ਫੋਟ ਕਰੀ ਖੜਾ, ਪੂਰੇ ਵਧੀਆ ਫੋਟ ਹੈ ਇਹਦੀ। ਤਿੰਨ ਤਿੰਨ ਵੀਡੀਓ ਦੇ ਵਿੱਚ ਹੁਣ ਸ਼ਾਮ ਦਾ ਟਾਈਮ ਹੈ, ਸ਼ਾਇਦ ਨਾ ਆਵੇ, ਤੇ ਚਾਰ ਚਾਰ ਪੰਜ ਪੰਜ ਸ਼ਾਖਾਂ ਬਣਾਈ ਖੜਾ, ਤੇਰਾਂ ਚੌਦਾਂ ਦਾ ਦਿਨਾਂ ਦਾ ਝੋਨਾ ਹੈ। ਇਹਦੇ ਵਿੱਚ ਅਸੀਂ ਇੱਕ ਡੱਕਾ ਵੀ ਨਹੀਂ ਲਾਇਆ ਵੀ ਇੱਕ ਡੱਕਾ ਵੀ ਮੱਚਿਆ ਹੋਵੇ।
ਮਤਲਬ ਪੂਰੀ ਪੱਕੜ ਪਨੀਰੀ ਸੀਗੀ, ਤਾਂ ਕਰਕੇ ਮੈਂ ਕਹਿੰਦਾ ਪੱਕੀ ਪਨੀਰੀ ਸੀਗੀ, ਇੱਕ ਡੱਕਾ ਵੀ ਨਹੀਂ ਲਾਇਆ ਵੀ ਇੱਕ ਡੱਕਾ ਵੀ ਮੱਚਿਆ ਹੋਵੇ। ਤੇ ਝੋਨਾ ਇਹ ਲੱਗਿਆ ਵੀ ਉਦੋਂ ਆ ਜਦੋਂ ਟੈਂਪਰੇਚਰ ਸੀਗਾ ਛਿਆਲੀ ਸੰਤਾਲੀ ਡਿਗਰੀ ਟੈਂਪਰੇਚਰ ਸੀ, ਜਦੋਂ ਬਹੁਤ ਅੱਤ ਦੀ ਗਰਮੀ ਸੀਗੀ ਉਦੋਂ ਉਦੋਂ ਲੱਗਿਆ ਹੋਇਆ, ਇੱਕ ਡੱਕਾ ਵੀ ਨਹੀਂ ਮੱਚਿਆ। ਤਾਂ ਮੈਂ ਇਹ ਗੱਲ ਕਰਦਾ ਵੀ ਪਨੀਰੀ ਨਾ ਕੱਚੀ ਕਰਨ ਦੇ ਚੱਕਰ 'ਚ ਨਾ ਰਿਹਾ ਕਰੋ। ਜਿਵੇਂ ਇੱਕ ਟੀਕਾ ਜਿਹਾ ਆਉਂਦਾ, ਪਤਾ ਨਹੀਂ ਮੈਨੂੰ ਤਾਂ ਕੀ ਆ ਉਹ ਟੀਕਾ ਜਾਂ ਟੀਕਾ ਜਿਹਾ ਲਾ ਲੈਂਦੇ ਆ, ਕਹਿੰਦੇ ਲਵੀ ਹੋ ਜਾਂਦੀ ਹੈ, ਵੱਧ ਜਾਂਦੀ ਹੈ। ਜੇ ਆਪਣੀ ਪਨੀਰੀ ਛੋਟੀ ਆ, ਆਪਾਂ ਉਹਨੂੰ ਚਾਰ ਦਿਨ ਹਫ਼ਤਾ ਲੇਟ ਕਰ ਸਕਦੇ ਹਾਂ, ਕੋਈ ਫਰਕ ਨਹੀਂ ਗਾ ਪੈਂਦਾ। ਤਾਂ ਉਹਨੂੰ ਇਹ ਨਾ ਹੋਵੇ ਵੀ ਆਪਾਂ ਕੋਈ ਐਕਸਟਰਾ ਡੋਜ਼ ਦੇ ਕੇ ਉਹਨੂੰ ਵਧਾਈਏ ਜਾਂ ਕੋਈ ਰੇਹ ਪਾ ਕੇ ਵਧਾਈਏ, ਵਧਾਉਣੀ ਨਹੀਂ ਗੀ ਆਪਾਂ, ਕੱਚੀ ਨਹੀਂ ਗੀ ਕਰਨੀ। ਜਿਵੇਂ ਉੱਤੋਂ ਪਨੀਰੀ ਲਵੀ ਹੁੰਦੀ ਆ, ਪੱਤੇ ਥੱਲੇ ਨੂੰ ਡਿੱਗਦੇ ਹੁੰਦੇ ਆ, ਲਵੀ ਲਵੀ ਹੁੰਦੀ ਆ। ਪਨੀਰੀ ਆਪਣੀ ਐ ਹੋਣੀ ਚਾਹੀਦੀ ਹੈ ਪੀਲੇ ਰੰਗ 'ਚ ਤੇ ਪੱਤੇ ਸਿੱਧੇ ਉਹਦੇ ਐ ਖੜੇ ਹੋਣੇ ਚਾਹੀਦੇ ਆ ਜਦੋਂ ਆਪਾਂ ਲਾਉਣੀ ਆ। ਤਾਂ ਇਹਦੇ ਬਾਰੇ ਅੱਜ ਆਪਣੀ ਵੀਡੀਓ ਹੈ ਵੀ ਜਿਹੜਾ ਮੇਰਾ ਤਜਰਬਾ ਹੈ, ਪਨੀਰੀ ਜਿਹੜੀ ਜ਼ਿਆਦਾ ਮੱਚਦੀ ਹੈ ਵਾਹਣ ਦੇ ਵਿੱਚ ਤਾਂ ਮੱਚਦੀ ਹੈ ਵੀ ਪਨੀਰੀ ਆਪਣੀ ਲਵੀ ਹੁੰਦੀ ਹੈ। ਇਸ ਝੋਨੇ ਦੇ ਵਿੱਚ ਜਿਹੜੀ ਤੁਹਾਨੂੰ ਅਸੀਂ ਆਹ ਦਿਖਾਈ ਹੈ ਵੀਡੀਓ, ਇਹਨੂੰ ਡੋਜ਼ ਦੇਤੀ ਹੈ। ਜਿਵੇਂ ਆਪਾਂ ਮੈਂ ਕਿੱਲੇ ਦੀ ਡੋਜ਼ ਤੁਹਾਨੂੰ ਦੱਸਦਾ, ਡੇਢ ਗੱਟਾ ਇਹਨੂੰ ਆਪਾਂ ਸੁਪਰ ਦਾ ਦੇਤਾ ਤੇ ਦਸ ਕਿੱਲੋ ਲੋਹਾ ਦੇਤਾ, ਅੱਠ ਕਿੱਲੋ ਇਹਨੂੰ ਜਿੰਕ ਤੇਤੀ ਪਰਸੈਂਟ ਪਾਤੀ ਤੇ ਅੱਧਾ ਗੱਟਾ ਪਹਿਲੀ ਡੋਜ਼ ਇਹਨੂੰ ਯੂਰੀਆ ਦੀ ਦੇਤੀ। ਆਹ ਕੁਛ ਇਹਨੂੰ ਦਿੱਤਾ। ਤੇ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਇੱਕ ਡੱਕਾ ਵੀ ਇਹਦੇ ਵਿੱਚ ਨਹੀਂ ਗਾ ਮੱਚਿਆ ਗਾ। ਤਾਂ ਬੇਨਤੀ ਇਹ ਹੱਥ ਬੰਨ੍ਹ ਕੇ ਵੀ ਪਨੀਰੀ ਨਾ ਕੱਚੀ ਨਾ ਕਰਿਆ ਕਰੋ, ਜਿੰਨੀ ਪਨੀਰੀ ਕੱਚੀ ਹੋਊਗੀ ਤੁਹਾਡੀ ਮੱਚੂਗੀ ਮੱਚੂਗੀ ਉਨੀ। ਤਾਂ ਆਪਾਂ ਕੱਲ੍ਹ ਨੂੰ ਵੀਡੀਓ ਇੱਕ ਪਾਵਾਂਗੇ ਕੱਦੂ ਵਾਲੇ ਝੋਨੇ ਤੇ ਵੀ ਕੱਦੂ ਕਰਨਾ ਚਾਹੀਦਾ ਜਾਂ ਨਹੀਂ ਕਰਨਾ ਚਾਹੀਦਾ, ਉਹਦੇ ਵਿੱਚ ਵੀ ਬੜਾ ਉੱਲਾ ਹੈ। ਉਹਦੇ ਬਾਰੇ ਆਪਾਂ ਵੀਡੀਓ ਪਾਵਾਂਗੇ, ਇੱਕ ਦੋ ਦਿਨਾਂ 'ਚ ਵੀਡੀਓ ਪਾਵਾਂਗੇ ਵੀ ਕੱਦੂ ਕਰਨਾ ਚਾਹੀਦਾ ਜਾਂ ਨਹੀਂ ਕਰਨਾ ਚਾਹੀਦਾ ਗਾ। ਉਹ ਮੈਂ ਤਜਰਬਾ ਕਰਿਆ, ਇੱਕ ਕਿਆਰਾ ਛੱਡਿਆ ਸੀਗਾ, ਮੈਂ ਤੁਹਾਨੂੰ ਵੀਡੀਓ ਪਾ ਕੇ ਅੱਜ ਹੁਣ ਸ਼ਾਮ ਹੋਈ ਪਈ ਹੈ, ਇੱਕ ਦੋ ਦਿਨਾਂ 'ਚ ਪਾ ਕੇ ਉਹਦੇ ਬਾਰੇ ਵੀ ਦੱਸਾਂਗੇ। ਇਹ ਜਾਣਕਾਰੀ ਇੰਨੀ ਸੀ ਪਨੀਰੀ ਬਾਰੇ ਵੀ ਪਨੀਰੀ ਮੱਚਦੀ ਕਿਉਂ ਹੈ। ਜਿਵੇਂ ਮੇਰੇ ਭਰਾ ਨੇ ਵੀਡੀਓ ਪਾਈ ਸੀਗੀ, ਇੱਕ ਨੇ ਮੇਰੇ ਪਰਸੋਂ ਸੈਂਡ ਕਰੀ ਸੀ, ਕਹਿੰਦਾ ਬਾਈ ਸਾਰਾ ਹੀ ਝੋਨਾ ਮੱਚ ਗਿਆ। ਤੇ ਮੈਂ ਦੱਸਣਾ ਚਾਹੁੰਦਾ ਜਿਹੜਾ ਝੋਨਾ ਮੱਚ ਗਿਆ ਅਠਾਈ ਪੀ ਸਤਾਹਠ ਬਹੁਤ ਢੀਠ ਵੈਰਾਈਟੀ ਆ ਬਾਈ ਜੀ, ਦੁਬਾਰਾ ਇਹ ਥੱਲਿਓਂ ਫੁੱਟੂਗਾ ਹੀ ਫੁੱਟੂਗਾ, ਇਹ ਨਹੀਂ ਗੱਲ ਵੀ ਇਹ ਫੁੱਟੂਗਾ ਨਾ। ਚਾਰ ਨੰਬਰ ਪਾਣੀ ਦੇ ਵਿੱਚ ਵੀ ਇਹ ਫੁੱਟੂਗਾ ਹੀ ਫੁੱਟੂਗਾ। ਮੈਨੂੰ ਬਹੁਤ ਟਾਈਮ ਹੋ ਗਿਆ ਇਹਨੂੰ ਲਾਉਂਦੇ ਨੂੰ। ਤੇ ਪਰ ਗੱਲ ਇਹ ਆ ਵੀ ਪਨੀਰੀ ਕੱਚੀ ਨਾ ਰੱਖਿਓ ਜੇ, ਇੰਨੀ ਕੁ ਬੇਨਤੀ ਹੈ ਹੱਥ ਬੰਨ੍ਹ ਕੇ। ਇੰਨੀ ਕੁ ਜਾਣਕਾਰੀ ਸੀ ਬਾਈ ਪਨੀਰੀ ਬਾਰੇ ਵੀ ਲਵੀ ਆਪਾਂ ਨਹੀਂ ਲਾਉਣੀ। ਧੰਨਵਾਦ, ਸਤਿ ਸ੍ਰੀ ਅਕਾਲ ਸਾਰਿਆਂ ਦਾ ਜੀ।